ਹੈਲੋ, ਹਾਂਜੀ, ਆਜੋ ਕਚੌਰੀਆਂ ਦੀ ਰੈਸਪੀ ਅਸੀਂ ਤੁਹਾਨੂੰ ਦੱਸਦੇ ਹਾਂ। ਆਲੂ ਉਬਾਲ ਲਏ ਸੀ ਆਪਾਂ ਨੇ। ਹੁਣ ਇਹਦੇ ਵਿੱਚ ਨਮਕ ਪਾ ਦਿਓ, ਆਪਣੇ ਸਵਾਦ ਅਨੁਸਾਰ ਪਾ ਲਓ ਨਮਕ। ਹਲਦੀ ਪਾ ਲਓ, ਕਈ ਹਲਦੀ ਸਕਿੱਪ ਵੀ ਕਰ ਦਿੰਦੇ ਨੇ, ਜਿਵੇਂ ਤੁਹਾਨੂੰ ਠੀਕ ਲੱਗਦਾ। ਅਤੇ ਹੁਣ ਪਾ ਲਓ ਜੀਰਾ। ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਓ। ਸੋਰੀ, ਥੋੜ੍ਹਾ ਜਿਹਾ ਨਾ ਫੋਨ ਘੁੰਮ ਗਿਆ ਸੀ। ਹਾਂਜੀ, ਲਾਲ ਮਿਰਚ ਪਾ ਦਿਓ ਥੋੜ੍ਹੀ ਜਿਹੀ। ਹੁਣ ਧਨੀਆ ਪਾ ਦਿਓ। ਹੁਣ ਪਿਆਜ਼ ਲਸਣ ਦੀਆਂ ਦੇਖੋ ਕੱਚੀਆਂ ਭੂੰਖਾਂ ਨੇ, ਵਿੱਚ ਲਸਣ ਦਾ ਗੱਠਾ ਇੱਕ, ਪਿਆਜ਼ ਦਾ ਗੱਠਾ, ਇਹ ਸਾਰਾ ਮਿਕਸ ਕਰਕੇ ਪਾ ਦਿਓ। ਅਤੇ ਹੁਣ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾ ਸਕਦੇ ਹਾਂ ਆਪਾਂ, ਕਾਲੀ ਮਿਰਚ ਪਾ ਦਿਓ। ਉਹ 'ਚ ਹਰੀ ਮਿਰਚ ਹੈ, ਪਿਆਜ਼, ਲਸਣ ਸਾਰਾ ਕੁਛ ਗ੍ਰੈਂਡਰ ਕੀਤਾ ਹੋਇਆ ਸੀ। ਹਾਂਜੀ, ਹੁਣ ਇਹਨੂੰ ਸਾਰੇ ਨੂੰ ਮਿਕਸ ਕਰ ਲਓ। ਕਈ ਚਮਚ ਨਾਲ ਕਰ ਲੈਂਦੇ ਨੇ, ਬਟ ਆਪਾਂ ਤਾਂ ਹੱਥ ਨਾਲ ਵਧੀਆ ਮਿਕਸ ਹੋ ਜਾਂਦਾ, ਹੱਥ ਨਾਲ ਕਰਦੇ ਹਾਂ। ਹੁਣ ਦੇਖੋ ਇੱਧਰ ਗੁਲਗੁਲਿਆਂ ਦੀ ਰੈਸਪੀ। ਪਹਿਲਾਂ ਆਟਾ ਲੈ ਲਓ, ਮੈਂ 4 ਮੁੱਠੀਆਂ ਆਟਾ ਲਿਆ ਸੀ। ਸ਼ੱਕਰ ਮੈਂ ਸਵੇਰ ਦੀ ਭਿਓਈ ਹੋਈ ਸੀ ਗਰਮ ਪਾਣੀ 'ਚ। ਦੇਖੋ ਹੁਣ ਇਹਦੇ ਵਿੱਚ ਸ਼ੱਕਰ ਪਾ ਦਿਓ, ਪੁਣ ਕੇ ਪਾਇਓ, ਕਈ ਵਾਰ ਵਿੱਚ ਕੁਛ ਹੁੰਦਾ ਨਾ ਸ਼ੱਕਰ ਦੇ ਡੱਕੇ ਡੁੱਕੇ। ਇਹਨੂੰ ਹੱਥ ਨਾਲ ਵੀ ਘੋਲ ਸਕਦੇ ਹੋ, ਬਟ ਮੈਂ ਹੈਂਡੀ ਨਾਲ ਘੋਲੇ ਸੀ। ਇਹ ਥੋੜ੍ਹੀ ਜਲਦੀ ਘੁਲ ਜਾਂਦਾ ਨਾ, ਦੂਜੇ ਤਰ੍ਹਾਂ ਟਾਈਮ ਲੱਗ ਜਾਂਦਾ। ਜੇ ਤੁਹਾਨੂੰ ਪਤਲਾ ਹੁੰਦਾ ਲੱਗਿਆ, ਵਿੱਚ ਆਟਾ ਹੋਰ ਮਿਲਾ ਸਕਦੇ ਹੋ। ਇਹ ਦੇਖੋ, ਕਚੌਰੀਆਂ ਬਣਾਉਣ ਲਈ ਆਪਾਂ ਨੇ ਪੇੜਾ ਲਿਆ। ਇਹਦੇ ਵਿੱਚ ਸਾਰਾ ਮਟੀਰੀਅਲ ਜਿਹੜਾ ਆਪਾਂ ਮਿਕਸ ਕਰ ਲਿਆ ਸੀ, ਉਹ ਪਾਵਾਂਗੇ। ਦੇਖੋ ਹੁਣ ਪੇੜੇ ਨੂੰ ਚੰਗੀ ਤਰ੍ਹਾਂ ਵਿੱਚ ਮਟੀਰੀਅਲ ਸਾਰਾ ਉਹਦੇ ਪੈਕ ਕਰਤਾ। ਹੱਥਾਂ ਨੂੰ ਤੇਲ ਲਗਾ ਲਿਓ ਸਰ੍ਹੋਂ ਦਾ। ਹੱਥ ਨਾਲ ਵੀ ਵਧਾ ਸਕਦੇ ਹੋ ਜਾਂ ਪਲੇਟ ਕੋਈ ਥਾਲੀ ਲੈ ਕੇ ਉਹਦੇ ਵਿੱਚ ਤੇਲ ਲਗਾ ਕੇ ਉਹਦੇ ਨਾਲ ਵੀ ਤੁਸੀਂ ਇਹਨੂੰ ਵਧਾ ਸਕਦੇ ਹੋ ਕਚੌਰੀ ਨੂੰ।
ਦੇਖੋ, ਤੇਲ ਗਰਮ ਹੋਇਆ ਵਾ ਕੜਾਹੀ 'ਚ, ਤੇਲ 'ਚ ਆਪਾਂ ਪਾਤੀ ਕਚੌਰੀ ਤੇ ਹੁਣ ਗੁਲਗੁਲੇ। ਨਾਲ ਨਾਲ ਥੋੜ੍ਹੇ ਥੋੜ੍ਹੇ ਹਿਲਾ ਵੀ ਦਿਓ। ਸੇਕ ਬਹੁਤ ਜ਼ਿਆਦਾ ਨਾ ਹੋਵੇ, ਮੀਡੀਅਮ ਸੇਕ 'ਤੇ ਗੁਲਗੁਲੇ ਬਣਦੇ ਹੁੰਦੇ ਨੇ। ਦੇਖੋ ਜੀ, ਆਪਣੇ ਗੁਲਗੁਲੇ ਵੀ ਬਣ ਕੇ ਤਿਆਰ ਨੇ। ਆਜੋ ਜੀ, ਛਕੋ ਗਰਮਾ ਗਰਮ ਗੁਲਗੁਲੇ ਕਚੋਰੀਆਂ। Thank you.